ਸੁਨੀਲ ਜਾਖੜ ਹੋਰਾਂ ਦਾ ਬਿਆਨ ਖੂਬ ਚਰਚਾ 'ਚ ਹੈ। ਪਹਿਲਾਂ ਤਾਂ ਉਦਣ ਵਾਲਾ ਬਿਆਨ ਉਹਨਾਂ ਦਾ ਚਰਚਾ 'ਚ ਸੀ ਜਿੱਦਣ ਸੁਖਦੇਵ ਸਿੰਘ ਢੀਂਡਸਾ ਹੋਰਾਂ ਦੀ ਅੰਤਿਮ ਅਰਦਾਸ ਮੌਕੇ, ਫਿਰ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਜਿਹੜਾ ਕਿਹਾ ਵੀ ਕਿਆ ਡੌਪ ਟੈਸਟ ਨਾ ਖੇਲੋ। ਆਪਾਂ ਇੱਕ ਦਿਨ ਗੱਲ ਕਰਕੇ ਹੀ ਹਟੇ ਹਾਂ ਕਿ ਹਰਪਾਲ ਚੀਮਾ ਤੇ ਰਾਜਾ ਵੜਿੰਗ 'ਚ ਡੌਪ ਟੈਸਟ ਨੂੰ ਲੈ ਕੇ ਜੰਗ ਛਿੜੀ ਆ। ਉਸ ਦੇ ਉਲਟ ਜਾ ਕੇ ਮਤਲਬ ਇੱਕ ਤਰ੍ਹਾਂ ਨਾਲ ਇਸ ਸਥਿਤੀ 'ਚ ਕਿ ਵੀ ਇਹ ਤਾਂ ਡੌਪ ਟੈਸਟ ਦੀ ਲੋੜ ਨਹੀਂ, ਜਾਖੜ ਹੋਰੀਂ ਕਹਿੰਦੇ, ਲੋੜ ਤਾਂ ਇੱਥੇ ਕਹਿੰਦੇ ਆਮਦਨ ਜਾਂਚ ਦੀ ਆ, ਡੌਪ ਟੈਸਟ ਨਾ ਕਰਾਓ, ਆਮਦਨ ਟੈਸਟ ਕਰਾਓ। ਉਹ ਕਹਿੰਦੇ ਮਨੀ ਟ੍ਰਾਇਲ ਦੀ ਜਾਂਚ ਹੈ ਕਿ ਜੇ ਟ੍ਰਾਇਲ ਹੋਵੇ ਤੁਹਾਡਾ ਤਾਂ ਆਮਦਨ ਦਾ ਹੋਵੇ। ਕਾਰਨ ਕੀ ਕਿਉਂ ਕਹਿ ਰਹੇ ਨੇ? ਉਹਨਾਂ ਨੇ ਕਾਫੀ ਤੱਥ ਰੱਖੇ ਨੇ। ਬੇਸ਼ੱਕ ਉਹ ਇਸ ਸਮੇਂ ਬੀਜੇਪੀ ਦੇ ਪੰਜਾਬ ਪਾਰਟੀ ਦੇ ਪ੍ਰਧਾਨ ਨੇ ਤੇ ਉਹ ਇਹਦੇ ਵਿੱਚੋਂ ਆਪਣੀ ਰਾਜਨੀਤੀ ਤਾਂ ਦੇਖਣਗੇ ਹੀ ਦੇਖਣਗੇ। ਬੀਜੇਪੀ ਪੰਜਾਬ 'ਚ ਪੈਰ ਲਾਉਣ ਨੂੰ ਫਿਰਦੀ ਆ, ਕਿਸ ਤਰ੍ਹਾਂ ਵੋਟ ਹਥਿਆਉਣ ਨੂੰ ਫਿਰਦੀ ਆ, ਤੇ ਸੁਨੀਲ ਜਾਖੜ ਸੀਐਮ ਦਾ ਚਿਹਰਾ ਬਣਨ ਲਈ ਵੀ ਕਾਹਲੇ ਨੇ ਹੁਣ। ਪਰ ਜਿਹੜੇ ਉਹਨਾਂ ਨੇ ਮੁੱਦੇ ਖੜ੍ਹੇ ਕੀਤੇ ਨੇ, ਜੇ ਉਹ ਮੁੱਦੇ ਗਲਤ ਨੇ, ਜੇ ਉਹ ਸਰਕਾਰ ਦੇ ਉੱਤੇ, ਸਰਕਾਰ ਦੇ ਨੁਮਾਇੰਦਿਆਂ ਦੇ ਉੱਤੇ, ਚੁਣੇ ਹੋਏ ਐਮਐਲਏਆਂ ਦੇ ਉੱਤੇ, ਮੰਤਰੀਆਂ ਸੰਤਰੀਆਂ ਦੇ ਉੱਤੇ ਉਹਨਾਂ ਦੇ ਦੋਸ਼ ਗਲਤ ਨੇ, ਤਾਂ ਵੀ ਸਰਕਾਰ ਉਹਨਾਂ ਤੇ ਐਫਆਈਆਰ ਕਿਉਂ ਨਹੀਂ ਕਰਦੀ? ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕਰਦੀ? ਉਹਨਾਂ ਨੂੰ ਕਾਨੂੰਨੀ ਨੋਟਿਸ ਕਿਉਂ ਨਹੀਂ ਭੇਜਦੀ? ਜਵਾਬ ਕਿਉਂ ਨਹੀਂ ਦਿੰਦੀ ਉਹਨਾਂ ਦੇ ਸਵਾਲਾਂ ਦਾ? ਬਿਲਕੁਲ ਸੁਨੀਲ ਜਾਖੜ ਕਹਿੰਦੇ ਜੀ ਸਮੁੱਚੇ ਜਿੰਨੇ ਮੰਤਰੀ ਸੰਤਰੀ ਨੇ, ਜਿੰਨੇ ਇਹਨਾਂ ਦੇ ਅਹੁਦੇਦਾਰ ਨੇ, ਜਿੰਨੀਆਂ ਪਾਰਟੀਆਂ ਦੇ ਪ੍ਰਧਾਨ ਨੇ, ਉਹਨਾਂ ਸਾਰਿਆਂ ਦਾ ਡੋਪ ਟੈਸਟ ਕਰਾਓ, ਪਰ ਕਹਿੰਦੇ ਨਾਲ ਆਮਦਨ ਟੈਸਟ ਕਰਾਓ। ਉਹਨਾਂ ਨੇ ਮੁੱਦਾ ਖੜ੍ਹਾ ਕੀਤਾ ਆਮਦਨ ਟੈਸਟ ਦਾ। ਕਾਰਨ ਉਹ ਕਹਿੰਦੇ ਸੀਐਮ ਤੇ ਵਿੱਤ ਮੰਤਰੀ ਨੂੰ ਮੈਂ ਚੈਲੰਜ ਕਰਦਾ ਕਿ ਤੁਸੀਂ ਆਪਣੇ ਸਾਰੇ ਪ੍ਰਧਾਨਾਂ ਦੇ, ਆਗੂਆਂ ਦੇ, ਐਮਐਲਏਆਂ ਦੇ ਮਨੀ ਟ੍ਰਾਇਲ ਕਰਾਓ, ਆਮਦਨ ਦੀ ਜਾਂਚ ਕਰਾ ਲਓ। ਕਹਿੰਦੇ ਇਹਦਾ ਜ਼ਿੰਮਾ ਈਡੀ, ਵੈਸੇ ਉਹ ਈਡੀ ਨੂੰ ਕਹਿ ਰਹੇ ਨੇ, ਈਡੀ ਸਭ ਨੂੰ ਪਤਾ ਕਿ ਕਿਹਨਾਂ ਦੇ ਹੱਥਾਂ 'ਚ ਖੇਡਦੀ ਆ, ਪਰ ਉਹ ਕਹਿੰਦੇ ਈਡੀ ਤੋਂ ਜਾਂਚ ਕਰਾਓ। ਕਹਿੰਦੇ ਨਸ਼ਾ ਕਰਨ ਵਾਲਿਆਂ ਨੂੰ ਤਾਂ ਫੜ ਲੈਂਦੇ ਹੋ ਤੁਸੀਂ, ਨਸ਼ਾ ਵੇਚਣ ਵਾਲਿਆਂ ਨੂੰ ਨਹੀਂ ਫੜਦੇ। ਕਹਿੰਦੇ ਇਸ ਲਈ ਨਹੀਂ ਫੜਦੇ ਕਿਉਂਕਿ ਉੱਥੋਂ ਤੁਹਾਨੂੰ ਫੰਡ ਆਉਂਦਾ। ਇਹ ਸਿੱਧਾ ਦੋਸ਼ ਹੈ ਸੱਤਾਧਾਰੀ ਧਿਰ ਤੇ ਇੱਕ ਦੂਜੀ ਪਾਰਟੀ ਦਾ ਪ੍ਰਧਾਨ ਲਾ ਰਿਹਾ। ਸੁਨੀਲ ਜਾਖੜ ਕਹਿੰਦੇ ਇਲੈਕਸ਼ਨ ਵਿੱਚ ਨਸ਼ਾ ਵੇਚਣ ਵਾਲਿਆਂ ਤੋਂ ਅਸੀਂ ਚੰਦਾ ਨਹੀਂ ਲਿਆ, ਤੇ ਤੁਸੀਂ ਫੜਦੇ ਕਿਉਂ ਨਹੀਂ? ਕਹਿੰਦੇ ਇਹਦਾ ਜਵਾਬ ਦਿਓ। ਇਹੀ ਨਹੀਂ ਰੁਕੇ ਉੱਥੇ, ਉਹ ਕਹਿੰਦੇ ਕਿ ਬਈ ਇਹ ਵੀ ਜਵਾਬ ਦਿਓ ਕਿ ਤੁਹਾਡੇ ਕੋਲੇ 2.5-3 ਸਾਲਾਂ 'ਚ ਐਡੀਆਂ ਵੱਡੀਆਂ ਵੱਡੀਆਂ ਗੱਡੀਆਂ ਕਿੱਥੋਂ ਆ ਗਈਆਂ, ਵੱਡੇ ਵੱਡੇ ਕੰਮ ਕਿੱਥੋਂ ਆ ਗਏ, ਆਮਦਨ ਦੇ ਸਰੋਤ ਕਿਵੇਂ ਬਣ ਗਏ। ਉਹ ਕਹਿੰਦੇ ਉਹਨਾਂ ਨੇ ਸਵਾਲ ਖੜ੍ਹਾ ਕੀਤਾ ਕਿ ਲੀਡਰਾਂ ਕੋਲ, ਐਮਐਲਏਆਂ ਕੋਲ ਜੇ ਜਾਂਚ ਕਰਾਈ ਜਾਵੇ ਆਮਦਨ ਦੇ ਸਰੋਤਾਂ ਦੀ ਤਾਂ ਪਤਾ ਲੱਗ ਜੂਗਾ ਕਿ ਪੈਸਾ ਕਿੱਥੋਂ ਆ ਰਿਹਾ। ਕਹਿੰਦੇ 5 ਤੋਂ 10 ਸਾਲਾਂ ਦੇ ਪਿਛਲੇ ਸਾਰੇ ਕੰਮ ਕਾਰ ਦੀ ਇਹਨਾਂ ਦੀ ਜਾਂਚ ਕਰਾ ਲਓ ਤੇ ਸੱਤਾ 'ਚ ਆਉਣ ਤੋਂ ਬਾਅਦ ਪੈਸੇ ਦਾ ਅਚਾਨਕ ਕਿਵੇਂ ਸਰਕਲ ਵਧਿਆ ਉਹਦੀ ਜਾਂਚ ਕਰਾ ਲਓ। ਵੀ ਜੇ ਤਨਖਾਹ ਭੱਤਿਆਂ ਤੇ ਗੁਜ਼ਾਰਾ ਫਿਰ ਤਾਂ ਗੁਜ਼ਾਰਾ ਹੋਊਗਾ, ਜੇ ਖੇਲ ਆ ਫਿਰ ਖੇਡੂਗਾ। ਉਹ ਕਹਿੰਦੇ ਕਿ ਇਹਨਾਂ ਦੀ ਕੋਈ ਲਾਟਰੀ ਖੁੱਲ੍ਹੀ ਆ, ਜਦੋਂ ਕਿ ਕਹਿੰਦੇ ਕਿ ਕੈਪਟਨ ਅਮਰਿੰਦਰ ਨੂੰ ਇਹ ਸਵਾਲ ਕਰਦੇ ਨੇ, ਕੈਪਟਨ ਅਮਰਿੰਦਰ ਦਾ ਫਾਰਮ ਹਾਊਸ ਤਾਂ 4 ਏਕੜ 'ਚ ਬਣਿਆ, ਇਹਨਾਂ ਦੇ ਫਾਰਮ ਹਾਊਸ ਕਹਿੰਦੇ 8 ਤੋਂ 10-10 ਏਕੜ 'ਚ ਬਣ ਰਹੇ ਨੇ। ਹੋਰ ਛੱਡੋ, ਉਹ ਕਹਿੰਦੇ ਇਹਨਾਂ ਨੇ ਆਪਣੀਆਂ ਜਨਾਨੀਆਂ ਦੇ ਨਾਂ ਤੇ, ਆਪਣੇ ਜਵਾਕਾਂ ਦੇ ਨਾਮ ਤੇ, ਆਪਣੇ ਨਾਮਾਂ ਦੇ ਉੱਤੇ ਪ੍ਰਾਪਰਟੀਆਂ ਲਈਆਂ ਨੇ, ਜਿਹੜੇ ਕੱਲ੍ਹ ਤੱਕ ਪਿੰਡ 'ਚ ਕੋਠਾ ਪਾਉਣ ਜੋਗੇ ਨਹੀਂ ਸੀ, ਕਹਿੰਦੇ ਹੁਣ ਗੋਆ 'ਚ ਪ੍ਰਾਪਰਟੀਆਂ ਲੈ ਰਹੇ ਨੇ। ਚਲੋ ਜਾਖੜ ਸਾਹਿਬ ਤਾਂ ਗੋਆ ਤੱਕ ਜਾ ਕੇ ਰੁਕ ਗਏ, ਪੰਜਾਬ ਦੇ ਲੋਕ ਤਾਂ ਆਸਟ੍ਰੇਲੀਆ ਤੱਕ ਦੀਆਂ ਗੱਲਾਂ ਕਰਦੇ ਨੇ ਬਾਈ, ਕਿ ਇਹਨਾਂ ਦਾ ਕਾਰੋਬਾਰ ਤਾਂ ਆਸਟ੍ਰੇਲੀਆ ਤੱਕ ਚਲਾ ਗਿਆ, ਇਹ ਤਾਂ ਜੇ ਸਰਕਾਰ ਨਾ ਆਈ ਤਾਂ ਆਸਟ੍ਰੇਲੀਆ ਨੂੰ ਭੱਜਣਗੇ, ਇੱਥੋਂ ਤੱਕ ਗੱਲਾਂ ਹੋ ਰਹੀਆਂ ਨੇ। ਉਹ ਕਹਿੰਦੇ ਕਿ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ। 2022 'ਚ ਸਰਕਾਰ ਬਣੀ ਸੀ ਤਦ 35 ਲੱਖ ਸ਼ਰਾਬ ਦੀਆਂ, ਅੰਗਰੇਜ਼ੀ ਸ਼ਰਾਬ ਦੀਆਂ ਪੇਟੀਆਂ ਵਿਕਦੀਆਂ ਸੀ ਤੇ ਹੁਣ 1 ਕਰੋੜ ਸ਼ਰਾਬ ਦੀ ਪੇਟੀ ਵਿਕ ਰਹੀ ਆ। 91 ਲੱਖ ਹਰ ਮਹੀਨੇ ਮੁਫਤ ਵਾਲੀ ਨਸ਼ਾ ਛੱਡਣ ਵਾਲੇ ਨਾਂ ਤੇ ਗੋਲੀ ਵਿਕ ਜਾਂਦੀ ਆ। ਸੋ ਉਹਦਾ ਧੰਦਾ ਵੱਖਰਾ ਚੱਲਦਾ ਕਹਿੰਦੇ। ਸੋ ਦਿੱਲੀ ਵਾਲਾ ਕਹਿੰਦੇ ਸਾਰਾ ਕਚਰਾ ਇੱਥੇ ਲਿਆ ਕੇ ਰੱਖ ਲਿਆ ਤੇ ਉਹ ਪੰਜਾਬ ਲੁੱਟਣ ਤੇ ਲੱਗਿਆ। ਸੋ ਉਹਨਾਂ ਨੇ ਸਵਾਲ ਲੋਕਾਂ ਦੀ ਰਗ ਨੂੰ ਫੜਦਿਆਂ ਹੋਇਆਂ ਖੜ੍ਹੇ ਕੀਤੇ ਨੇ ਤੇ ਇਹਦੇ ਰਾਹੀਂ ਉਹ ਆਪਣੀ ਪਾਰਟੀ ਦੀ ਪੈਂਠ ਜਮਾਉਣ ਨੂੰ ਫਿਰਦੇ ਨੇ। ਪਰ ਜਿਹੜੇ ਸਵਾਲ ਨੇ ਉਹ ਸਰਕਾਰ ਲਈ ਨੇ, ਉਹ ਸੱਤਾ ਦੀ ਧਿਰ ਲਈ ਨੇ, ਉਹ ਸਮੁੱਚੇ ਸਿਸਟਮ ਲਈ ਨੇ, ਰਾਜਨੀਤਿਕ ਧਿਰਾਵਾਂ ਲਈ ਨੇ। ਤੇ ਜਨਾਬ ਜਵਾਬ ਦਿਓ ਜਾਂ ਕਾਰਵਾਈ ਕਰੋ ਜਾਂ ਫਿਰ ਆਮਦਨ ਜਾਂਚ ਕਰਵਾ ਲਓ ਆਪਣੀ।